ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਸਵੇਰ ਦੇ 10 ਕੁ ਵਜੇ ਦੇ ਟਾਈਮ ਤੋਂ। ਤੇ ਸਵੇਰ ਦੀ ਦੂਸਰੀ ਵਾਰ ਮੈਂ ਪੀ ਰਿਹਾ ਚਾਹ ਤੇ ਗਾਂ ਦੀ ਧਾਰ ਵਗੈਰਾ ਕੱਢ ਕੇ, ਗੋਹਾ ਪਿੱਛੇ ਹਟਾ ਕੇ, ਸਾਫ਼ ਸਫਾਈ ਕਰਕੇ ਮੈਂ ਇੱਧਰ ਆ ਗਿਆ ਸੀ ਪੀਣ ਚਾਹ। ਤੇ ਖਿੜਕੀ ਤੋਂ ਬਾਹਰ ਦੇਖਿਆ ਤੇ ਅੱਜ ਪਿੱਛੇ ਗਵਾਂਢੀ ਗੰਨਾ ਬੀਜ ਰਹੇ ਨੇ ਖੇਤ 'ਚ। ਆਪਾਂ ਲੱਗੇ ਅੱਜ ਕਰਨ ਤਿਆਰੀ ਨਹਾ ਧੋ ਕੇ। ਅੰਮ੍ਰਿਤ ਨੇ ਵੀ ਆਪਣਾ ਬੁਲਟ ਤੇ ਪੁਰਾਣਾ ਮੋਟਰਸਾਈਕਲ ਦੋਨੋਂ ਧੋਤੇ ਆ ਸਵੇਰੇ ਸਵੇਰੇ। ਤੇ ਮੈਂ ਨਹਾ ਧੋ ਲਿਆ ਸੀ ਇੱਧਰ ਤੇ ਹੁਣ ਲੱਗਾ ਪੱਗ ਬੰਨ੍ਹਣ ਤੇ ਪੱਗ ਦੀ ਕਰਦੇ ਆਪਾਂ ਪੂਣੀ। ਲਓ ਜੀ, ਪੂਣੀ ਕਰਕੇ ਤੇ ਹੁਣ ਆਪਾਂ ਬੰਨ੍ਹ ਲਈਏ ਪੱਗ।
ਹਾਂਜੀ।
ਤੇ ਛੇਤੀ ਛੇਤੀ ਕਰ ਲਈਏ ਤਿਆਰੀ। ਤੇ ਇੱਧਰ ਆਪਾਂ ਬੰਨ੍ਹ ਲਈ ਸੀ ਪੱਗ ਤੇ ਹੋ ਗਏ ਤਿਆਰ। ਅੰਮ੍ਰਿਤ ਵੀ ਅੰਦਰ ਆਪਣੀ ਪੱਗ ਬੰਨ੍ਹ ਰਿਹਾ ਏ। ਤੇ ਲਓ ਜੀ, ਅੰਮ੍ਰਿਤ ਲੱਗਾ ਬੁਲਟ ਸਟਾਰਟ ਕਰਨ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਜੀ। ਤੇ ਆਪਾਂ ਨਿਕਲ ਆਏ ਹਾਂ ਘਰ ਤੋਂ ਬਾਹਰ। ਤੇ ਤੁਹਾਨੂੰ ਦੱਸ ਦਈਏ ਦੋਸਤੋ, ਅੱਜ ਅਸੀਂ ਚੱਲੇ ਹਾਂ ਗਰੇਵਾਲ ਫਾਰਮ, ਜੋ ਕਿ ਸਾਡੇ ਪਿੰਡ ਤੋਂ ਅਗਲਾ ਪਿੰਡ ਹੈ, ਪਰਸਪੁਰ ਪੈਂਦਾ ਏ। ਉੱਥੇ ਮਤਲਬ ਪ੍ਰੋਗਰਾਮ ਹੈ, ਧਾਰਮਿਕ ਪ੍ਰੋਗਰਾਮ। ਬਾਬਾ ਜੀ ਆਉਂਦੇ ਪੰਜਾਬ ਤੋਂ, ਟਾਂਡੇ ਵਾਲੇ ਬਾਬਾ ਜੀ ਆਉਂਦੇ ਆ, ਸੰਤ ਮਹਾਂਪੁਰਖ, ਤੇ ਨਾਲ ਉਹਨਾਂ ਦਾ ਜਥਾ ਆਉਂਦਾ ਏ। 3 ਦਿਨ ਦੀਵਾਨ ਲਗਾਏ ਜਾਂਦੇ ਆ। ਬਹੁਤ ਲਾਗੇ ਲਾਗੇ ਦੇ ਪਿੰਡਾਂ ਤੋਂ ਸਭ ਸੰਗਤਾਂ ਆਉਂਦੀਆਂ ਨੇ ਉੱਥੇ। ਤੇ ਇਸ ਵਾਰ ਮੈਂ ਇੱਥੇ ਹੀ, ਮੇਰਾ ਇਰਾਦਾ ਸੀ ਮੈਂ ਵੀ ਜਾਊਂਗਾ। ਮੈਂ ਅੰਮ੍ਰਿਤ ਘਰੇ ਹੀ ਤੇ ਮੈਂ ਅੰਮ੍ਰਿਤ ਨੂੰ ਕਿਹਾ ਤੇ ਅੰਮ੍ਰਿਤ ਕਹਿੰਦਾ ਕੋਈ ਗੱਲ ਨਹੀਂ, ਆਪਾਂ ਚਲੇ ਜਾਵਾਂਗੇ। ਤੇ ਫਿਰ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਗਰੇਵਾਲ ਫਾਰਮ 'ਚ। ਤੇ ਸਭ ਤੋਂ ਪਹਿਲੇ ਆਪਾਂ ਘਰੇ ਆਪਣੇ ਆ ਰਹੇ ਹਾਂ ਤੇ ਅੰਮ੍ਰਿਤ ਕਹਿੰਦਾ ਸਤਵਿੰਦਰ ਨੂੰ ਵੀ ਨਾਲ ਲੈ ਜਾਂਗੇ। ਤੇ ਲਓ ਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ ਆਪਣੇ। ਤੇ ਰੋਮੀ ਟੋਮੀ ਨੂੰ ਦੇਖ ਕੇ ਇੰਨਾ ਚਾਅ ਚੜ੍ਹ ਗਿਆ ਏ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰ ਹੁੰਦਾ ਜਾਨਵਰਾਂ ਦਾ। ਅੱਜ ਫਿਰ ਦੇਖ ਕੇ ਇਹਨੂੰ ਬਹੁਤ ਜ਼ਿਆਦਾ ਚਾਅ ਚੜ੍ਹ ਗਿਆ ਏ ਤੇ ਕਿੰਨਾ ਚਿਰ ਮੇਰੇ ਆਲੇ ਦੁਆਲੇ ਇੱਦਾਂ ਕਰਦਾ ਰਿਹਾ। ਤੇ ਬਾਕੀ ਭੂਆ ਜੀ ਟਾਈਮ ਨਾਲ ਚਲੇ ਗਏ ਸਵੇਰੇ ਹੀ ਉੱਥੇ ਗਰੇਵਾਲ ਫਾਰਮ। ਤੇ ਫੁੱਫੜ ਜੀ ਘਰੇ ਨੇ, ਮੇਰੇ ਡੈਡੀ ਜੀ ਤੇ ਭਾਬੀ ਭੈਣ ਹੋਣੀ ਆ, ਉਹ ਵੀ ਤਿਆਰ ਹੋ ਕੇ ਜਾ ਰਹੇ ਨੇ। ਤੇ ਸਤਵਿੰਦਰ ਤੇ ਘਰੇ ਹੈ ਨਹੀਂ ਸੀ, ਉਹ ਕਿਤੇ ਗਿਆ ਸੀ। ਤੇ ਆਪਾਂ ਓਨਾ ਚਿਰ ਚੱਲਦੇ ਹਾਂ ਫਿਰ, ਸਤਵਿੰਦਰ ਬਾਅਦ 'ਚੋਂ ਆ ਜਾਊਗਾ ਫਿਰ। ਤੇ ਸਾਡੇ ਪਿੰਡ ਤੋਂ 5-6 ਕਿਲੋਮੀਟਰ ਦੂਰ ਹੈ ਗਰੇਵਾਲ ਫਾਰਮ। ਤੇ ਜਿਨ੍ਹਾਂ ਘਰ Dharmik Samagam ਹੁੰਦਾ ਹਰ ਸਾਲ, ਉਹ ਖੁਦ ਕਰਵਾਉਂਦੇ ਨੇ। ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ, ਜਿਵੇਂ ਕਿ ਦੀਵਾਨ ਹੁੰਦੇ 3 ਦਿਨ ਲਗਾਤਾਰ ਚੱਲਦੇ ਨੇ। ਤੇ ਰਸਤੇ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਡੰਗਰ ਚਰ ਰਹੇ ਨੇ ਜੰਗਲ ਵੱਲ। ਤੇ ਇੱਥੇ ਤੁਹਾਨੂੰ ਬਹੁਤ ਵਧੀਆ ਚੀਜ਼ ਦਿਖਾਉਂਦੇ ਆ ਜੀ, ਇਹਨੂੰ ਕਹਿੰਦੇ ਨੇ ਮਚਾਣ, ਜੋ ਕਿ ਖੇਤਾਂ ਦੇ ਵਿੱਚ ਬਣਾਇਆ ਜਾਂਦਾ ਖੇਤਾਂ ਦੀ ਰਖਵਾਲੀ ਲਈ, ਉੱਚਾ ਜਿਹਾ ਕਰਕੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗਰੇਵਾਲ ਫਾਰਮ 'ਚ।
ਤੇ ਦੇਖ ਸਕਦੇ ਹੋ ਬਹੁਤ ਸੰਗਤ ਆ ਚੁੱਕੀ ਹੈ, ਅਜੇ ਸ਼ੁਰੂਆਤ ਹੀ ਹੈ ਪ੍ਰੋਗਰਾਮ ਦੀ। ਤੇ ਸਭ ਤੋਂ ਪਹਿਲੇ ਆਪਾਂ ਚਾਹ ਛਕਾਂਗੇ, ਚਾਹ ਪਾਣੀ। ਤੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ, ਚਾਹ ਪਾਣੀ ਦਾ ਲੰਗਰ ਇੱਥੇ ਲਾਇਆ ਹੈ, ਪੂਰਾ ਵਿਆਹ ਵਾਂਗੂ ਹੀ ਹੈ ਪ੍ਰੋਗਰਾਮ। ਤੇ ਹੁਣ ਆਪਾਂ ਚਾਹ ਪਾਣੀ ਛਕ ਕੇ ਤੇ ਇੱਧਰ ਦਰਬਾਰ 'ਚ ਮੱਥਾ ਟੇਕਣ ਆ ਗਏ ਸੀ। ਬਹੁਤ ਸੋਹਣਾ ਸਜਾਇਆ ਦੀਵਾਨ ਹਾਲ 'ਚ। ਤੇ ਆਪਾਂ ਹੁਣ ਕੀਰਤਨ ਕਥਾ ਸਰਵਣ ਕਰਦੇ ਹਾਂ ਬਹਿ ਕੇ, 3 ਵਜੇ ਤੱਕ ਹੈ ਪ੍ਰੋਗਰਾਮ। ਤੇ ਮੱਥਾ ਟੇਕ ਕੇ ਆਪਾਂ ਇੱਧਰ ਬਹਿ ਚੁੱਕੇ ਹਾਂ ਤੇ ਕੀਰਤਨ ਸਰਵਣ ਕਰਦੇ ਹਾਂ। ਤੇ ਫਿਰ ਉਸ ਤੋਂ ਬਾਅਦ ਟਾਂਡੇ ਵਾਲੇ ਸੰਤ ਮਹਾਂਪੁਰਖ ਵੀ ਖੁਦ ਕਥਾ ਕੀਰਤਨ ਸੁਣਾਉਣਗੇ ਆਪਾਂ ਨੂੰ।
ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕਿਸੇ ਗੁਨਾਹਗਾਰ ਮਨੁੱਖ ਨੂੰ ਕੋਈ ਪਾਸ ਨਹੀਂ ਬੈਠਣ ਦਿੰਦਾ। ਸਤਿਗੁਰੂ ਜੀ ਨੇ ਮਹਾਨ ਬਖਸ਼ਿਸ਼ ਕੀਤੀ ਹੈ। ਸਾਡੇ
ਤੇ ਲਗਾਤਾਰ 2.5-3 ਘੰਟੇ ਆਪਾਂ ਦੀਵਾਨ ਹਾਲ 'ਚ ਬਹਿ ਕੇ ਕੀਰਤਨ ਕਥਾ ਸੁਣੀ ਤੇ ਉਸ ਤੋਂ ਬਾਅਦ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਹੁਣ ਤੁਰ ਪਏ ਹਾਂ ਆਪਾਂ ਆਪਣੇ ਘਰੇ ਜਾਣ ਨੂੰ, ਕਿਉਂਕਿ ਟਾਈਮ ਵੀ ਬਹੁਤ ਹੋ ਚੁੱਕਿਆ ਸੀ। ਹੁਣ 4:30 ਵੱਜ ਚੁੱਕੇ ਨੇ। ਜੀ ਤੇ ਆਪਾਂ ਆ ਚੁੱਕੇ ਘਰੇ, 4:50 ਦਾ ਸ਼ਾਮ ਦਾ ਟਾਈਮ ਹੋ ਗਿਆ ਏ ਤੇ ਥੋੜ੍ਹਾ ਲੇਟ ਹੀ ਹੋ ਗਿਆ ਕਰਦੇ ਕਰਦੇ। ਫਿਰ ਲੰਗਰ ਪਾਣੀ ਛਕਣ ਲੱਗ ਗਏ ਸੀ ਤੇ ਥੋੜ੍ਹਾ ਜਿਹਾ ਚਲੋ ਸੇਵਾ ਕਰਾਉਣ ਲੱਗ ਗਏ ਸੀ ਨਾਲ, ਤੇ ਸਮਾਪਤੀ ਜਦੋਂ ਹੋਈ ਉਸ ਤੋਂ ਬਾਅਦ ਲੰਗਰ ਪਾਣੀ ਚੱਲਣ ਲੱਗ ਗਿਆ ਸੀ। ਤੇ ਫਿਰ ਆਪਾਂ ਸਿੱਧੇ ਛੇਤੀ ਛੇਤੀ ਆ ਗਏ। ਹੁਣ ਮੈਂ ਪਾਉਣੇ ਗਾਈ ਨੂੰ ਪੱਠੇ, ਬੰਨ੍ਹਣੀ ਗਾਈ ਤੂੜੀ ਪਾ ਕੇ ਰਲਾ ਕੇ ਦਾਲਾ ਦੂਲਾ। ਤੇ ਅੰਮੋ ਚਲ ਗਿਆ ਪੱਠੇ ਵੱਢਣ ਲੱਗਦਾ, ਛੇਤੀ ਛੇਤੀ ਕਰ ਲਈ ਹੁਣ। ਮੈਂ ਕਿਹਾ ਪੱਗ ਫੇਰ ਹੀ ਖੋਲ੍ਹਦਾ, ਪਹਿਲੇ ਗਾਈ ਨੂੰ ਬੰਨ੍ਹਦਾ ਵਾ। ਓਏ ਟੋਮੀ, ਟੋਮੀ ਚਲੇ ਗਿਆ ਅੰਮੋ ਪੱਠੇ ਵੱਢਣ ਤੇ ਮੈਂ ਗਾਈ ਨੂੰ ਪਾ ਦਾਂ ਦਲੀਆ ਤੇ ਤੂੜੀ ਪਾ ਕੇ ਬੰਨ੍ਹਦਾ ਛੇਤੀ ਛੇਤੀ, ਲੇਟ ਹੀ ਹੋ ਗਿਆ ਅੱਜ।
ਹਾਂਜੀ, ਤੇ ਤੂੜੀ 'ਚ ਆਪਾਂ ਦਲੀਆ ਰਲਾ ਕੇ ਪਾ ਦਿੱਤਾ, ਬੰਨ੍ਹਤਾ ਗਾਈ ਨੂੰ, ਤੇ ਵੱਛੇ ਨੂੰ ਉੱਥੋਂ ਹਰੇ ਪੱਠੇ ਪਾ ਦਾਂਗੇ। ਥੋੜ੍ਹੇ ਜਿਹੇ ਪਏ ਵੀ ਸਵੇਰ ਦੇ, ਇਹਦੇ ਪਾਣੇ ਆ। ਤੇ ਬਾਕੀ ਅੰਮ੍ਰਿਤ ਵੱਢਣ ਗਿਆ ਏ, ਰਾਤ ਨੂੰ ਪਾਵਾਂਗੇ ਇਹਨੂੰ ਤੇ ਸਵੇਰੇ ਹਰੇ ਪੱਠੇ। ਤੇ ਟੈਂਕੀ ਭਰ ਗਈ ਹੈ ਤੇ ਇਹਦੇ 'ਚ ਭਰ ਦਈਦਾ ਇੱਦਾਂ ਪਾਣੀ ਗਾਈ ਦੇ ਪੀਣ ਵਾਸਤੇ। ਓਹੋ, ਹਵਾ ਜਿਹੀ ਲੱਗ ਜਾਂਦੀ ਨਾ, ਸਿਰ ਜਿਹਾ ਭਾਰਾ ਸਵੇਰ ਦਾ ਹੋਇਆ ਸੀ ਤੇ ਹੁਣ ਤੱਕ ਹਲਕਾ ਹਲਕਾ ਦਰਦ ਕਰਨ ਡਿਆ ਸਿਰ। ਬਹੁਤ ਵਧੀਆ ਰਿਹਾ ਪ੍ਰੋਗਰਾਮ, ਧਾਰਮਿਕ ਸਮਾਗਮ ਹੀ ਬਹੁਤ ਵਧੀਆ। ਟਾਂਡੇ ਵਾਲੇ ਸੰਤ ਮਹਾਂਪੁਰਖ ਪੰਜਾਬ ਤੋਂ ਆਉਂਦੇ ਤੇ ਹਰ ਸਾਲ ਮਨਾਉਂਦੇ ਆ ਗਰੇਵਾਲ ਫਾਰਮ 'ਚ, ਤੇ ਉਹਨਾਂ ਦੀ ਕਥਾ ਤੇ ਇਤਿਹਾਸ ਸਰਵਣ ਕਰਕੇ ਬਹੁਤ ਵਧੀਆ ਲੱਗਿਆ। ਜਿਵੇਂ ਕਿ ਉਹ ਬਾਬਾ ਜੀ ਨੂੰ ਮੰਨਦੇ ਨੇ, ਟਾਂਡੇ ਵਾਲੇ ਸੰਤ ਮਹਾਂਪੁਰਖਾਂ ਜਿਵੇਂ ਉੱਥੇ ਮੰਨਦੇ ਨੇ ਉਹਨਾਂ ਨੂੰ, ਤੇ ਹਰ ਸਾਲ ਫਿਰ ਸਾਰਾ ਇੰਤਜ਼ਾਮ ਜਿਵੇਂ ਆਪ ਹੀ ਕਰਦੇ ਨੇ। ਦੋ ਪਰਿਵਾਰ ਨੇ ਸਾਡੇ ਤੇ ਇੱਕ ਹਿਸਾਬ ਨਾਲ ਪਿੰਡ ਦਾ ਹੀ, ਮਤਲਬ ਨਾਲ ਦੇ ਪਿੰਡ 'ਚ ਹੈ, ਉੱਥੇ ਮਨਾਇਆ ਜਾਂਦਾ ਹੈ ਗਰੇਵਾਲ ਫਾਰਮ 'ਚ। ਆਪਾਂ ਤੇ ਜਾ ਕੇ ਚਾਹ ਪਾਣੀ ਛਕ ਕੇ ਤੇ ਫਿਰ ਬਹਿ ਗਏ ਸੀ ਕੀਰਤਨ ਕਥਾ ਸੁਣਨ, ਤੇ 3:30 ਵਜੇ ਤੱਕ ਚੱਲਦੇ ਰਿਹਾ ਕੀਰਤਨ ਕਥਾ। ਉਸ ਤੋਂ ਬਾਅਦ ਸਮਾਪਤੀ ਹੋ ਗਈ ਤੇ ਫਿਰ ਲੰਗਰ ਪਾਣੀ ਛਕ ਕੇ ਆਪਾਂ ਸਿੱਧਾ ਘਰੇ ਆ ਗਏ। ਆਪਾਂ ਪੀਂਦੇ ਹੁਣ ਚਾਹ ਚੂਹ ਤੇ ਇਸ ਦੇ ਨਾਲ ਹੀ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਵਲੌਗ ਚੰਗਾ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਭਰਾ ਦੀ ਸਪੋਰਟ ਜਰੂਰ ਕਰਿਓ। ਮਿਲਦੇ ਹਾਂ ਨਵੇਂ ਵਲੌਗ 'ਚ।